ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਟੈਕਸਟ ਐਂਟਰੀ ਇੰਤਕਾਲ ਕੀ ਹੁੰਦਾ ਹੈ। ਟੈਕਸਟ ਐਂਟਰੀ ਇੰਤਕਾਲ ਨੂੰ ਲੈ ਕੇ ਲੋਕਾਂ ਦੇ ਮਨਾਂ ਵਿੱਚ ਕਾਫੀ ਸ਼ੰਕਾ, ਦੁਵਿਧਾ ਹੈ ਕਿ ਕੀ ਹੁੰਦਾ ਹੈ। ਇਸ ਬਾਰੇ ਪ੍ਰੋਪਰ ਨੌਲੇਜ ਹਜੇ ਤਾਈਂ ਕਿਸੇ ਨੂੰ ਨਹੀਂ ਹੈ, ਸਿਵਾਏ ਜੋ ਇਸ ਡਿਪਾਰਟਮੈਂਟ ਵਿੱਚ ਕੰਮ ਕਰਦੇ ਨੇ, ਠੀਕ ਹੈ। ਉਹਨਾਂ ਨੂੰ ਛੱਡ ਕੇ ਆਮ ਲੋਕਾਂ ਨੂੰ ਇਸ ਦੇ ਬਾਰੇ ਜਾਣਕਾਰੀ ਨਹੀਂ ਹੈ ਕਿ ਕੀ ਹੁੰਦਾ ਹੈ। ਸੋ ਬਹੁਤੇ ਸਾਰੇ ਇੰਤਕਾਲ ਜਿਹੜੇ ਟੈਕਸਟ ਐਂਟਰੀ ਕਰਕੇ ਰੁਕੇ ਪਏ ਨੇ, ਠੀਕ ਹੈ। ਸੋ ਤੁਹਾਡੇ ਕਮੈਂਟਾਂ ਨੂੰ ਦੇਖਦੇ ਹੋਏ ਤਾਂ ਮੈਂ ਇਸ ਦੀ ਪੜਤਾਲ ਕੀਤੀ, ਕੁਝ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ, ਜਿਨ੍ਹਾਂ ਤੋਂ ਮੈਂ ਇਹ ਤਾਂ ਕਹਿ ਨਹੀਂ ਸਕਦਾ ਵੀ ਪ੍ਰੋਪਰ ਜਾਣਕਾਰੀ ਜਿਹੜੀ ਆਪਾਂ ਨੂੰ ਮਿਲ ਚੁੱਕੀ ਹੈ ਨਹੀਂ, ਪਰ ਕੁਝ ਹੱਦ ਤੱਕ ਆਪਾਂ ਨੂੰ ਜਿਹੜਾ ਇਸ ਦੇ ਬਾਰੇ ਗਿਆਨ ਹੋਇਆ ਹੈ, ਜੋ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ। ਇਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ, ਇੱਕ ਬੇਨਤੀ ਕਰਨਾ ਚਾਹੁੰਦਾ ਹਾਂ, ਜੇਕਰ ਕੋਈ ਇਸ ਨਾਲ ਸੰਬੰਧਿਤ ਅਧਿਕਾਰੀ ਜਾਂ ਜੋ ਵੀ ਇਸ ਨਾਲ ਸੰਬੰਧਿਤ ਨੌਲੇਜ ਰੱਖਦਾ ਹੋਵੇ, ਉਹ ਇਸ ਵੀਡੀਓ ਨੂੰ ਦੇਖ ਰਿਹਾ ਹੈ, ਤਾਂ ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਟੈਕਸਟ ਐਂਟਰੀ ਇੰਤਕਾਲ ਅਸਲ 'ਚ ਕੀ ਹੁੰਦਾ ਹੈ, ਠੀਕ ਹੈ। ਸੋ ਜਿੰਨੀ ਕੁ ਜਾਣਕਾਰੀ ਮੈਨੂੰ ਪ੍ਰਾਪਤ ਹੋਈ ਹੈ, ਮੈਂ ਉਸ ਬਾਰੇ ਤੁਹਾਨੂੰ ਦੱਸ ਦਿੰਦਾ ਹਾਂ। ਬਾਕੀ ਜਿਸ ਨੂੰ ਪਤਾ ਹੈ, ਕਮੈਂਟ ਜ਼ਰੂਰ ਕਰਿਓ, ਜਾਂ ਫਿਰ ਤੁਸੀਂ ਆਪਣੀ ਇੱਕ ਵੀਡੀਓ ਬਣਾ ਕੇ ਸਾਨੂੰ ਸੈਂਡ ਕਰ ਸਕਦੇ ਹੋ। ਵੀਡੀਓ ਸੈਂਡ ਕਰਨ ਲਈ ਪਹਿਲਾਂ ਤੁਸੀਂ ਕਮੈਂਟ ਕਰ ਸਕਦੇ ਹੋ ਕਿ ਮੈਂ ਇਸ 'ਤੇ ਇੱਕ ਵੀਡੀਓ ਬਣਾਈ ਹੈ, ਤਾਂ ਉਸ ਵੀਡੀਓ ਨੂੰ ਮੈਂ ਆਪਣੇ ਚੈਨਲ ਦੇ ਉੱਪਰ ਪਾ ਦੇਵਾਂਗਾ। ਤੁਸੀਂ ਆਪਣਾ ਨਾਮ, ਪਤਾ, ਐਡਰੈਸ ਮੈਂਸ਼ਨ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ, ਨਹੀਂ ਫਿਰ ਤੁਹਾਡੀ ਪਹਿਚਾਣ ਗੁਪਤ ਰੱਖ ਕੇ ਵੀ ਜਿਹੜੀ ਇਸ 'ਤੇ ਵੀਡੀਓ ਪਾ ਦਿੱਤੀ ਜਾਵੇਗੀ। ਸੋ ਹੁਣ ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਸੋ ਸਾਹਮਣੇ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇਹ ਹੈ ਇੱਕ ਇੰਤਕਾਲ ਦੀ ਫੋਟੋ। ਸੋ ਇਹ ਸਿਰਫ ਐਗਜ਼ਾਮਪਲ ਦੇ ਤੌਰ 'ਤੇ ਲਿਆ ਗਿਆ ਹੈ, ਇਹ ਕਿਸੇ ਨਾਲ ਵੀ ਸੰਬੰਧਿਤ ਨਹੀਂ ਹੈ। ਇਸ ਵਿੱਚ ਦਰਜ ਨਾਮ, ਰਕਬਾ ਸਭ ਕੁਛ ਸਿਰਫ ਇੱਕ ਐਗਜ਼ਾਮਪਲ ਦੇ ਤੌਰ 'ਤੇ ਐਡ ਕੀਤਾ ਗਿਆ ਹੈ, ਜੋ ਕਿ ਕਿਸੇ ਵੀ ਵਿਅਕਤੀ ਵਿਸ਼ੇਸ਼ ਜਾਂ ਪਿੰਡ ਨਾਲ ਸੰਬੰਧਿਤ ਨਹੀਂ ਹੈ। ਸੋ ਹੁਣ ਆਪਾਂ ਦੱਸਦੇ ਹਾਂ ਕਿ ਇਹ ਇੰਤਕਾਲ ਤੁਸੀਂ jamabandi ਦੇ ਵਿੱਚ ਜ਼ਰੂਰ ਦੇਖਿਆ ਹੋਣਾ, ਇਸ ਤਰ੍ਹਾਂ ਲਿਖਿਆ ਬਰੂ ਇੰਤਕਾਲ ਨੰਬਰ, ਇੰਤਕਾਲ ਦਾ ਨੰਬਰ ਪਾਇਆ ਹੁੰਦਾ ਹੈ, ਵਸੀਕਾ ਨੰਬਰ, ਰਜਿਸਟਰੀ ਦਾ ਨੰਬਰ ਪਾਇਆ ਹੁੰਦਾ ਹੈ, ਵਸੀਕਾ ਮਿਤੀ, ਕਿਸ ਤਾਰੀਖ ਨੂੰ ਰਜਿਸਟਰੀ ਹੋਈ ਹੈ, ਇੰਤਕਾਲ ਮਿਤੀ, ਠੀਕ ਹੈ, ਕਿੰਨੀ ਤਰੀਕ ਨੂੰ ਇੰਤਕਾਲ ਜਿਹੜਾ ਉਹ ਮਨਜ਼ੂਰ ਹੋਇਆ ਹੈ। ਉਸ ਤੋਂ ਇਲਾਵਾ ਰਾਜੀ ਦਾਦੀ, ਭਾਵ ਕਿ ਜ਼ਮੀਨ ਪੰਜ ਕਨਾਲ ਜ਼ੀਰੋ ਮਰਲੇ ਇੱਥੇ ਦਰਸਾਈ ਗਈ ਹੈ, ਉਸ ਦੇ ਵਿੱਚੋਂ ਦਸ ਵਟਾ ਸੌ ਹਿੱਸਾ ਪਾਇਆ ਗਿਆ ਹੈ ਅਤੇ ਮੁਕੱਦਰ ਪਾਇਆ ਹੈ ਜ਼ੀਰੋ ਕਨਾਲ ਦਸ ਮਰਲੇ, ਮਤਲਬ ਕਿ ਪੰਜ ਕਨਾਲ ਜ਼ੀਰੋ ਮਰਲੇ ਦੀ ਖੇਵਟ ਹੈ, ਠੀਕ ਹੈ ਜੀ, ਜਾਂ ਖਤੌਨੀ ਕਹਿ ਸਕਦੇ ਆਪਾਂ, ਖਤੌਨੀ 'ਚੋਂ ਹਿੱਸਾ ਪਾਇਆ ਹੋਇਆ ਹੈ। ਦਸ ਵਟਾ ਸੌ ਕਿ ਸੌ ਮਰਲਿਆਂ ਦੇ ਵਿੱਚੋਂ ਦਸ ਮਰਲੇ ਜਿਹੜੇ ਇੱਥੇ ਬੈ ਹੋਏ ਆ, ਠੀਕ ਹੈ ਜੀ।
ਦਸ ਮਰਲੇ, ਤਾਂ ਪੰਜ ਕਨਾਲਾਂ ਦੇ ਹੋ ਗਿਆ ਸੌ ਮਰਲਾ, ਅਤੇ ਇਸੇ ਸੌ ਮਰਲੇ 'ਚੋਂ ਆਪਾਂ ਦਸ ਮਰਲੇ ਜਿਹੜੇ ਇੱਥੇ ਬੈ ਹੋਏ ਹੈ। ਉਸ ਤੋਂ ਬਾਅਦ ਖੇਵਟ ਅਤੇ ਖਤੌਨੀ ਨੰਬਰ ਦਿੱਤਾ ਦਸ ਬਟਾ ਪੰਦਰਾਂ, ਦਸ ਸਾਡੀ ਖੇਵਟ ਹੈ ਜੀ, ਪੰਦਰਾਂ ਸਾਡੀ ਇੱਥੇ ਖਤੌਨੀ ਹੈ। ਵੱਲੋਂ ਮਤਲਬ ਕਿ ਜੋ ਬੰਦਾ ਬੈ ਕਰ ਰਿਹਾ ਹੈ, ਰਾਮ ਸਿੰਘ ਪੁੱਤਰ ਸ਼ਾਮ ਸਿੰਘ ਪੁੱਤਰ ਮੋਹਨ ਸਿੰਘ। ਬਹੱਕ ਦਾ ਮਤਲਬ ਹੁੰਦਾ ਕਿਸ ਦੇ ਹੱਕ ਦੇ ਵਿੱਚ, ਠੀਕ ਹੈ। ਤਾਂ ਹੱਕਦਾਰ ਕੌਣ ਹੈ ਜੀ? ਬਲਵੰਤ ਸਿੰਘ ਪੁੱਤਰ ਭਾਗ ਸਿੰਘ ਪੁੱਤਰ ਸੋਹਣ ਸਿੰਘ। ਬੈ ਇੰਤਕਾਲ ਮਨਜ਼ੂਰ ਹੈ। ਸੋ ਇਹ ਹੈ ਸਿੱਧਾ ਇੰਤਕਾਲ ਜੋ ਸਾਨੂੰ jamabandi ਵਿੱਚ ਦਿਖਾਈ ਜਾਂਦਾ ਹੈ। ਪਰ ਇਸ ਇੰਤਕਾਲ ਨੂੰ ਦਰਜ ਕਰਨ ਲਈ ਕਿਸੇ ਇੱਕ ਸੋਫਟਵੇਅਰ ਦੀ ਵਰਤੋਂ ਕੀਤੀ ਜਾਂਦੀ ਹੈ, ਠੀਕ ਹੈ ਜੀ। ਸੋ ਸਮੇਂ-ਸਮੇਂ ਦੇ ਨਾਲ ਇਹ ਸੋਫਟਵੇਅਰ ਚੇਂਜ ਹੁੰਦੇ ਰਹਿੰਦੇ ਨੇ। ਪਹਿਲਾਂ ਜੋ ਸੋਫਟਵੇਅਰ ਦੀ ਵਰਤੋਂ ਕੀਤੀ ਜਾਂਦੀ, ਉਸ ਦੇ ਵਿੱਚ ਟੈਕਸਟ ਰਾਹੀਂ ਐਂਟਰੀ ਕੀਤੀ ਜਾਂਦੀ ਸੀ। ਜਿਵੇਂ ਕਿ ਤੁਸੀਂ ਇਸ ਤਰ੍ਹਾਂ ਲਿਖ ਰਹੇ ਹੋ, ਜਿਵੇਂ ਇਹ ਲਿਖਿਆ ਹੋਇਆ ਸੇਮ ਟੂ ਸੇਮ ਇਸ ਤਰ੍ਹਾਂ ਟੈਕਸਟ ਜਿਹੜੇ ਟਾਈਪ ਕਰ ਲਏ ਜਾਂਦੇ ਸੀ, ਉਸ ਵਿੱਚ ਪੇਸਟ ਕਰ ਦਿੱਤੇ ਜਾਂ ਸਿੱਧੇ ਉਸ ਵਿੱਚ ਟਾਈਪ ਕਰ ਦਿੱਤੇ ਜਾਂਦੇ ਸੀ। ਸੋ ਮੈਂ ਇਹ ਚੀਜ਼ ਪ੍ਰੈਕਟੀਕਲ ਤਾਂ ਨਹੀਂ ਦੇਖੀ, ਸਿਰਫ ਇਹ ਦੱਸਣ ਦੇ ਮੁਤਾਬਕ ਤੁਹਾਨੂੰ ਦੱਸ ਰਿਹਾ ਕਿ ਜੋ ਮੈਨੂੰ ਜਾਣਕਾਰੀ ਮਿਲੀ ਹੈ ਉਹਨਾਂ ਦੇ ਕਹਿਣ ਦੇ ਮੁਤਾਬਕ। ਇਸ ਤਰ੍ਹਾਂ ਕਰਕੇ ਜਿਹੜੇ ਟੈਕਸਟ ਸੀਗੇ ਇਸ ਟਾਈਪ ਕਰ ਦਿੱਤੇ ਜਾਂਦੇ ਸੀ ਅਤੇ ਉਹ ਸਾਡੀ jamabandi ਦੇ ਵਿੱਚ ਸ਼ੋਅ ਹੋਣ ਲੱਗ ਜਾਂਦੇ ਸੀਗੇ, ਠੀਕ ਹੈ, ਉਸ ਸੋਫਟਵੇਅਰ ਦੇ ਵਿੱਚ। ਪਰ ਹੁਣ ਇਸ ਸੋਫਟਵੇਅਰ ਦੇ ਵਿੱਚ ਕੀ ਤਬਦੀਲੀ ਆ ਗਈ ਹੈ, ਉਹ ਤੁਹਾਨੂੰ ਮੈਂ ਦਿਖਾਉਣ ਲੱਗਿਆ। ਹਾਂਜੀ ਦੋਸਤੋ, ਤੁਸੀਂ ਇੱਥੇ ਦੇਖ ਰਹੇ ਹੋ ਇੱਕ ਸੋਫਟਵੇਅਰ ਦਾ ਇੰਟਰਫੇਸ, ਠੀਕ ਹੈ। ਜੋ ਇੰਤਕਾਲ ਐਂਟਰੀ ਕੀਤੀ ਜਾਂਦੇ ਆ, ਮੈਂ ਇਹ ਨਹੀਂ ਕਹਿੰਦਾ ਕਿ ਉਹ ਸੋਫਟਵੇਅਰ ਦੇ ਜਿਹੜਾ ਇੰਟਰਫੇਸ ਬਿਲਕੁਲ ਸੇਮ ਟੂ ਸੇਮ ਹੋਵੇਗਾ। ਉਹਨਾਂ ਦੇ ਦੱਸਣ ਦੇ ਮੁਤਾਬਕ ਉਹ ਇਸ ਤਰ੍ਹਾਂ ਦਾ ਹੈ, ਠੀਕ ਹੈ ਜੀ, ਜਿਨ੍ਹਾਂ ਤੋਂ ਮੈਂ ਜਾਣਕਾਰੀ ਲਈ ਹੈ। ਉਸ ਦੇ ਵਿੱਚ ਕੀ ਹੁੰਦਾ, ਜਿਵੇਂ ਆਪਾਂ ਕੋਈ ਔਨਲਾਈਨ ਅਸੀਂ ਫੋਰਮ ਫਿਲਅਪ ਕਰਾਉਂਦੇ ਹਾਂ ਕਿਸੇ ਨੌਕਰੀ ਦਾ, ਪੋਸਟਾਂ ਦਾ, ਠੀਕ ਹੈ ਜੀ, ਜਾਂ ਕੋਈ ਫੋ ਔਨਲਾਈਨ ਫੋਰਮ ਫਿਲਅਪ ਕਰਾਉਂਦੇ ਹਾਂ, ਤਾਂ ਉੱਥੇ ਕੀ ਲਿਖਿਆ ਹੁੰਦਾ ਹੈ ਕਿ ਨਾਮ ਭਰ ਕੇ ਉੱਥੇ ਆਪਾਂ ਆਪਣੇ ਇੱਕ ਬਾਕਸ ਦਿੱਤਾ ਹੁੰਦਾ, ਉਸ ਵਿੱਚ ਆਪਾਂ ਸਿਰਫ ਨਾਮ ਲਿਖਣਾ ਹੁੰਦਾ ਹੈ, ਨੇਮ ਆਲਰੇਡੀ ਲਿਖਿਆ ਹੁੰਦਾ। ਉਸ ਤੋਂ ਬਾਅਦ ਲਿਖਿਆ ਹੁੰਦਾ father name, father name already site 'ਤੇ ਪਿਆ ਹੁੰਦਾ ਅਤੇ ਆਪਾਂ ਉਸ ਵਿੱਚ ਆਪਣਾ ਨਾਮ ਭਰਨਾ ਹੁੰਦਾ ਪਿਤਾ ਦਾ, ਠੀਕ ਹੈ। ਇਸ ਤਰ੍ਹਾਂ ਐਡਰੈਸ ਸਾਰਾ ਕੁਛ ਜੋ ਕੁਛ ਭਰਨਾ ਹੁੰਦਾ ਉਹ ਪਹਿਲਾਂ ਤੋਂ ਲਿਖਿਆ ਹੁੰਦਾ ਹੈ, ਅਤੇ ਜੋ ਚੀਜ਼ ਆਪਾਂ ਫਿਲਅਪ ਕਰਨੀ ਹੁੰਦੀ ਆ ਉਹ ਅਸੀਂ ਆਪ ਖੁਦ ਭਰਨੀ ਹੁੰਦੀ। ਇਸੇ ਤਰ੍ਹਾਂ ਹੀ ਇੱਥੇ ਲਿਖਿਆ ਵੀ ਨਿਊ ਐਂਟਰੀ, ਨਿਊ ਐਂਟਰੀ, ਠੀਕ ਹੈ ਜੀ। ਤਾਂ ਇੱਥੇ ਨਿਊ ਐਂਟਰੀ ਦਾ ਨੰਬਰ ਪਾਤਾ ਇੱਕ ਹਜ਼ਾਰ ਇੱਕ, ਇਹ ਜਿਹਨੂੰ ਇੰਤਕਾਲ ਨੰਬਰ ਵੀ ਆਪਾਂ ਕਹਿ ਦਿੰਦੇ ਹਾਂ। ਉਸ ਤੋਂ ਬਾਅਦ ਡੀਡ ਨੰਬਰ ਪਾਤਾ, ਡੀਡ ਮਤਲਬ ਰਜਿਸਟਰੀ ਦਾ ਨੰਬਰ ਕਿੰਨਾ ਹੈ, ਡੇਟਡ ਕਿੰਨੇ 'ਚ ਹੈ, ਰਜਿਸਟਰੀ ਹੋਈ ਹੈ ਜਿਹੜੀ, ਟਾਈਪ ਕੀ ਹੈ, ਇੰਤਕਾਲ ਵੈਧ ਹੈ, mutation ਡੇਟ, ਇੰਤਕਾਲ ਦੀ ਮਿਤੀ ਕਿੰਨੀ ਹੈ, ਠੀਕ ਹੈ ਜੀ। ਰਕਬਾ, ਇਹ ਪੰਜਾਬ ਐਗਜ਼ਾਮਪਲ ਦੇ ਤੌਰ 'ਤੇ ਲਿਖਦਾ, ਰਕਬਾ ਮਤਲਬ ਕਿਹੜੇ ਪਿੰਡ ਦਾ ਰਕਬਾ ਜਾਂ ਸ਼ਹਿਰ ਦਾ, ਠੀਕ ਹੈ। ਇੱਥੇ ਮੈਂ ਵੈਸੇ ਹੀ ਪੰਜਾਬ ਲਿਖਤਾ। ਉਸ ਤੋਂ ਬਾਅਦ ਸੈਲਰ ਦਾ ਨੇਮ, ਉਹ ਸਨ ਆਫ, ਵਾਈਫ ਆਫ ਜਾਂ ਡਾਟਰ ਆਫ, ਕੇਅਰ ਆਫ, ਜੋ ਵੀ ਸੋਫਟਵੇਅਰ 'ਤੇ ਜੋ ਤੁਹਾਡੇ 'ਤੇ ਲਾਗੂ ਹੁੰਦਾ ਹੋਵੇ। ਉਸ ਤੋਂ ਬਾਅਦ ਸ਼ਾਮ ਸਿੰਘ ਲਿਖਤਾ, son of son of Mohan Singh. Share ਕਿੰਨਾ ਉਹਨਾਂ ਦਾ? ਦਸ ਬਟਾ ਸੌ ਹਿੱਸਾ।
ਟੋਟਲ ਖੇਵਟ ਕਿੰਨੇ ਦੀ ਹੈ ਜੀ, ਠੀਕ ਹੈ ਜੀ, ਸੌਰੀ, ਟੋਟਲ ਖੇਵਟ ਏਰੀਆ, ਇੱਥੇ ਗਲਤੀ ਨਾਲ ਪੰਜ ਗਲਤੀ ਨਾਲ ਦਸ ਮਰਲੇ ਲਿਖਿਆ ਗਿਆ, ਇੱਥੇ ਹੁਣ ਅਸੀਂ ਪੰਜ ਕਨਾਲ ਜ਼ੀਰੋ ਮਰਲੇ, ਠੀਕ ਹੈ ਜੀ, ਸਰਸਾਹੀ ਜ਼ੀਰੋ। ਤਾਂ ਖੇਵਟ ਨੰਬਰ ਦਸ ਹੈ ਅਤੇ ਖਤੌਨੀ ਨੰਬਰ ਪੰਦਰਾਂ ਹੈ। ਇਸ ਤਰ੍ਹਾਂ ਐਡ ਮੋਰ, ਜੇਕਰ ਇੱਕ ਤੋਂ ਜ਼ਿਆਦਾ ਖੇਵਟਾਂ ਦੇ ਵਿੱਚੋਂ ਬੈ ਹੋਇਆ ਹੋਇਆ ਰਕਬਾ, ਤਾਂ ਐਡ ਮੋਰ 'ਤੇ ਕਰਕੇ ਇਸ ਤਰ੍ਹਾਂ ਦੁਬਾਰਾ ਫੇਰ ਫਿਲਅਪ ਕਰਨਾ ਪਏਗਾ। ਇਸ ਤਰ੍ਹਾਂ ਇਸ ਤੋਂ ਬਾਅਦ ਪਰਚੇਜ਼ਰ ਦਾ ਨਾਮ, ਪਿਤਾ ਦਾ ਨਾਮ ਅਤੇ ਦਾਦੇ ਦਾ ਨਾਮ ਲਿਖਿਆ ਹੋਇਆ ਹੈ, ਸ਼ੇਅਰ ਲਿਖਿਆ ਹੈ, ਥੱਲੇ ਸਟੇਟਸ ਕੀ ਹੈ, ਇੰਤਕਾਲ ਮਨਜ਼ੂਰ ਹੈ। ਇੱਕ ਤਾਂ ਹੋ ਗਿਆ ਇਸ ਤਰ੍ਹਾਂ ਬਾਕਸਿਸ ਬਣੇ ਹੋਏ ਜਿਸ ਵਿੱਚ ਆਪਾਂ ਸਿਰਫ ਨਾਮ ਫਿਲਅਪ ਕਰਨਾ ਜਾਂ ਸ਼ੇਅਰ ਵਗੈਰਾ, ਖੇਵਟ ਨੰਬਰ, ਖਤੌਨੀ ਨੰਬਰ। ਇੱਕ ਜੋ ਤੁਸੀਂ ਪਹਿਲਾ ਬਾਕਸ ਦੇਖਿਆ, ਉਸ ਵਿੱਚ ਸਿਰਫ ਸਿੱਧੇ ਟੈਕਸਟ ਲਿਖੇ ਹੋਏ ਸੀਗੇ, ਸਿੱਧਾ ਨਾਮ ਲਿਖ ਕੇ ਰਾਮ ਸਿੰਘ ਪੁੱਤਰ ਸ਼ਾਮ ਸਿੰਘ ਪੁੱਤਰ ਮੋਹਨ ਸਿੰਘ ਲਿਖ ਕੇ ਏਰੀਆ ਲਿਖਿਆ ਸੀ, ਵਾਹਕ ਕਿਸ ਦੇ ਹੱਕ ਵਿੱਚ ਮਨਜ਼ੂਰ ਹੋ ਚੁੱਕਿਆ। ਸੋ ਇਸੇ ਤਰ੍ਹਾਂ ਹੀ ਜਿਹੜੇ ਇੰਤਕਾਲ ਪਹਿਲਾਂ ਦੀ ਤਰ੍ਹਾਂ, ਜਿਵੇਂ ਆਪਾਂ ਦੇਖਿਆ ਇੰਤਕਾਲ ਪਹਿਲਾਂ ਪੜ੍ਹਿਆ, ਉਸ ਤਰ੍ਹਾਂ ਪਏ ਹੋਏ ਸੀ, ਹਜੇ ਮਨਜ਼ੂਰ ਨਹੀਂ ਹੋਏ ਸੀ, ਪੜਤਾਲ ਲਈ ਪੇਸ਼ ਸੀਗੇ। ਉਸ ਤੋਂ ਬਾਅਦ ਇਹ ਸੋਫਟਵੇਅਰ ਲਾਂਚ ਹੁੰਦਾ ਅਤੇ ਉਸ ਦੇ ਵਿੱਚ ਜਿਹੜੀ ਇੰਤਕਾਲ ਦੀ ਐਂਟਰੀ ਹੈ ਜਿਹੜੀ ਇਸ ਟਾਈਪ 'ਤੇ ਹੋਣ ਲੱਗ ਗਈ। ਮੰਨ ਲਓ ਟਾਈਪ ਇੰਤਕਾਲ ਬੈ ਰਕਬਾ ਸੇਲਰ ਨੇਮ, ਠੀਕ ਹੈ। ਨਵੇਂ ਇੰਤਕਾਲ ਤਾਂ ਹੋ ਰਹੇ ਸੀ, ਉਹ ਹੋਣ ਲੱਗ ਗਏ, ਪਰ ਜਿਹੜੇ ਪੁਰਾਣੇ ਹਜੇ ਪੜਤਾਲ ਲਈ ਪੇਸ਼ ਸੀ ਉਹ ਉਵੇਂ ਦੇ ਉਵੇਂ ਰਹਿ ਗਏ, ਠੀਕ ਹੈ ਜੀ, ਕਿਉਂਕਿ ਉਹ ਪਹਿਲਾਂ ਦੇ ਤਰੀਕੇ ਨਾਲ ਜਿਹੜੇ ਉਹਦੇ ਵਿੱਚ ਪੇਸਟ ਕੀਤੇ ਹੋਏ ਸੀਗੇ। ਸੋ ਉਸੇ ਇੰਤਕਾਲਾਂ ਨੂੰ ਜਿਹੜਾ ਟੈਕਸਟ ਐਂਟਰੀ ਇੰਤਕਾਲ ਕਿਹਾ ਜਾਂਦਾ ਹੈ, ਜਿਹੜੇ ਪੁਰਾਣੇ ਤਰੀਕੇ ਦੇ ਨਾਲ ਉੱਥੇ ਉਵੇਂ ਰਹਿ ਗਏ, ਜਿਹੜੇ ਆਪਾਂ ਕਹਿੰਦੇ ਇੱਕ ਪੈਰਾਗ੍ਰਾਫ ਦੇ ਵਿੱਚ ਲਿਖੇ ਹੋਏ ਆ ਜਾਂ ਲਿਖ ਲਿਖ ਕੇ ਟਾਈਪ ਕੀਤੇ ਹੋਏ ਸੀ, ਠੀਕ ਹੈ ਜੀ, ਉਹ ਉਸੇ ਤਰ੍ਹਾਂ ਹੀ ਰਹਿ ਗਏ। ਅਤੇ ਜਿਹੜੇ ਹੁਣ ਇਹ ਨਵੇਂ ਤਰੀਕੇ ਨਾਲ ਜਿਵੇਂ ਇਹਨਾਂ ਨੇ ਵੈਬਸਾਈਟ ਲਾਂਚ ਕੀਤੀ ਹੈ ਜਾਂ ਸੋਫਟਵੇਅਰ ਨਵਾਂ ਆਇਆ ਗਾ, ਉਹ ਤਰੀਕੇ ਨਾਲ ਜਿਹੜੇ ਹੁਣ ਨਵੇਂ ਇੰਤਕਾਲ ਦੀ ਐਂਟਰੀ ਇਸ ਤਰੀਕੇ ਨਾਲ ਕੀਤੀ ਜਾਂਦੀ, ਉਹ ਹੋ ਰਹੇ ਹੈ। ਇਹ ਨਹੀਂ ਕਿ ਉਹ ਇੰਤਕਾਲ ਨਹੀਂ ਹੋ ਰਹੇ, ਉਹ ਸੰਬੰਧਿਤ ਹਲਕਾ ਪਟਵਾਰੀ ਜਾਂ ਜੋ ਵੀ ਉਸਦਾ ਅਧਿਕਾਰੀ ਹੋਵੇਗਾ, ਉਹਦੇ ਨਾਲ ਗੱਲਬਾਤ ਕਰਕੇ ਉਹ ਇੰਤਕਾਲ ਦੁਬਾਰਾ ਤੋਂ ਜਿਹੜੇ ਮਨਜ਼ੂਰ ਕੀਤੇ ਜਾ ਰਹੇ ਨੇ, ਉਹਨਾਂ ਦੀ ਪੜਤਾਲ ਕੀਤੀ ਜਾ ਰਹੀ ਹੈ। ਜੇਕਰ ਤੁਹਾਡੇ ਇੰਤਕਾਲ ਪੈਂਡਿੰਗ ਹੈ ਤਾਂ ਤੁਸੀਂ ਸੰਬੰਧਿਤ ਅਧਿਕਾਰੀ ਨਾਲ ਗੱਲ ਕਰ ਸਕਦੇ ਹੋ, ਹਲਕਾ ਪਟਵਾਰੀ ਨਾਲ ਗੱਲ ਕਰ ਸਕਦੇ ਹੋ, ਤਾਂ ਉਹ ਇਸ ਦਾ ਹੱਲ ਤੁਹਾਨੂੰ ਕੱਢ ਕੇ ਜ਼ਰੂਰ ਦੇਣਗੇ ਜਾਂ ਨਵੇਂ ਤਰੀਕੇ ਜਿਹੜਾ ਨਵੇਂ ਸੋਫਟਵੇਅਰ ਲਾਂਚ ਹੋਏ ਉਸ ਦੇ ਵਿੱਚ ਐਂਟਰੀ ਕਰ ਦੇਣਗੇ। ਸੋ ਇੰਨੀ ਕੁ ਜਾਣਕਾਰੀ ਮੈਨੂੰ ਜਿਹੜੀ ਮਿਲੀ ਸੀ, ਮੈਂ ਇਸ ਦੀ ਪੁਸ਼ਟੀ ਨਹੀਂ ਕਰਦਾ ਕਿ ਇਹ ਜਾਣਕਾਰੀ ਸੌ ਪਰਸੈਂਟ ਸੱਚ ਹੈ ਜਾਂ ਫਿਰ ਕਿੰਨੀ ਪਰਸੈਂਟ ਸੱਚ ਹੈ। ਮੈਨੂੰ ਜਿੰਨਾ ਪਤਾ ਸੀ ਮੈਂ ਤੁਹਾਨੂੰ ਦੱਸ ਦਿੱਤਾ। ਜੇਕਰ ਕਿਸੇ ਨੂੰ ਇਸ ਬਾਰੇ ਇਸ ਤੋਂ ਬਿਹਤਰ ਜਾਣਕਾਰੀ ਹੋਵੇ ਤਾਂ ਸਾਡੇ ਨਾਲ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕੰਟੈਕਟ ਕਰਿਓ ਜਾਂ ਸਾਡੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਆਪਣੀ ਕੋਈ ਵੀਡੀਓ ਬਣਾ ਕੇ ਜਾਂ ਇਸ ਬਾਰੇ ਜਾਣਕਾਰੀ ਦੇ ਸਕਦੇ ਹੋ। ਅਤੇ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ। ਉਮੀਦ ਹੈ ਤੁਹਾਨੂੰ ਕੁਝ ਨਾ ਕੁਝ ਹੱਦ ਤੱਕ ਇਸ ਦੇ ਬਾਰੇ ਪਤਾ ਲੱਗਿਆ ਹੋਵੇਗਾ।